ਬੇਨਤੀ ਹੈ ਕਿ ਸਾਖੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਵਾਹਿਗੁਰੂ ਜੀ ਲਿਖ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਿੱਖ ਭਾਈ ਭੈਰੋ ਜੀ ਦੀ ਸਾਖੀ। ਤੇ ਹੁਣ ਸ਼ੁਰੂ ਕਰਦੇ ਹਾਂ ਜੀ ਸਾਖੀ। ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਘੁੰਮਦੇ ਘੁਮਾਉਂਦੇ ਨੈਣਾ ਦੇਵੀ ਚਲੇ ਗਏ। ਉਹਨਾਂ ਨਾਲ ਕਾਫੀ ਸਿੱਖ ਸਨ। ਉਹਨਾਂ ਮੰਦਿਰ ਤੋਂ ਕੁਝ ਵਿੱਥ ਤੇ ਆਪਣਾ ਡੇਰਾ ਲਾ ਲਿਆ। ਉੱਥੇ ਸਾਰੇ ਪਹਾੜੀ ਰਾਜੇ ਤੇ ਹੋਰ ਲੋਕ ਵੀ ਨੈਣਾ ਦੇਵੀ ਦੀ ਯਾਤਰਾ ਲਈ ਆਉਂਦੇ ਹੀ ਰਹਿੰਦੇ ਸਨ। ਉਹਨਾਂ ਦਿਨਾਂ ਵਿੱਚ ਨੈਣਾ ਦੇਵੀ ਦੀ ਯਾਤਰਾ ਸ਼ੁਰੂ ਹੋ ਗਈ ਸੀ। ਹਰ ਪਾਸੇ ਤੰਬੂ ਲੱਗੇ ਹੋਏ ਸਨ। ਨੈਣਾ ਦੇਵੀ ਦੇ ਮੰਦਿਰ ਤੇ ਕਾਫੀ ਚੜ੍ਹਾਵਾ ਚੜ੍ਹਦਾ ਸੀ ਤੇ ਮੰਦਿਰ ਦੇ ਪੁਜਾਰੀ ਚੜ੍ਹਾਵਾ ਇਕੱਠਾ ਕਰੀ ਜਾਂਦੇ ਸਨ। ਇੱਕ ਸਿੱਖ ਜਿਸ ਦਾ ਨਾਂ ਭਾਈ ਭੈਰੋ ਸੀ, ਉਹ ਨੈਣਾ ਦੇਵੀ ਦੀ ਮੂਰਤੀ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਲੋਕਾਂ ਨੂੰ ਮੱਥਾ ਟੇਕਦਿਆਂ ਵੇਖ ਕੇ ਉਸ ਨੂੰ ਹੈਰਾਨੀ ਹੋਈ। ਉਸ ਦੇ ਮਨ ਵਿੱਚ ਪਤਾ ਨਹੀਂ ਕੀ ਫੁਰਨਾ ਫੁਰਿਆ। ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਯਾਤਰੂਆਂ ਨੂੰ ਚੀਰਦਾ ਹੋਇਆ ਦੇਵੀ ਦੇ ਬੁੱਤ ਪਾਸ ਪੁੱਜ ਗਿਆ। ਤਲਵਾਰ ਕੱਢ ਕੇ ਉਸਨੇ ਦੇਵੀ ਦਾ ਨੱਕ ਤੋੜ ਦਿੱਤਾ। ਫਿਰ ਤਲਵਾਰ ਘੁਮਾਉਂਦਾ ਬਚਦਾ ਬਚਾਉਂਦਾ ਗੁਰੂ ਜੀ ਦੇ ਤੰਬੂ ਵਿੱਚ ਪਹੁੰਚ ਗਿਆ। ਯਾਤਰੂਆਂ ਵਿੱਚ ਹਾਹਾਕਾਰ ਮਚ ਗਈ। ਉੱਥੋਂ ਦੇ ਪਹਾੜੀ ਰਾਜੇ ਪਾਸ ਸ਼ਿਕਾਇਤਾਂ ਪੁੱਜੀਆਂ। ਸਾਰਿਆਂ ਦਾ ਸ਼ੱਕ ਸੀ ਕਿ ਦੇਵੀ ਦਾ ਕਸੂਰਵਾਰ ਗੁਰੂ ਜੀ ਦੇ ਤੰਬੂ ਵਿੱਚ ਲੁਕਿਆ ਹੋਇਆ ਹੈ। ਰਾਜੇ ਨੇ ਕਿਹਾ, ਗੁਰੂ ਜੀ, ਸਾਡਾ ਮੁਜਰਮ ਸਾਡੇ ਹਵਾਲੇ ਕਰ ਦਿੱਤਾ ਜਾਵੇ। ਗੁਰੂ ਜੀ ਨੇ ਕਿਹਾ, ਸਾਡਾ ਸਿੱਖ ਨਾ ਝੂਠ ਬੋਲਦਾ ਹੈ ਨਾ ਡਰਦਾ ਹੈ। ਜਿਹੜਾ ਕਸੂਰਵਾਰ ਹੋਵੇਗਾ ਉਹ ਆਪੇ ਹੀ ਆ ਜਾਵੇਗਾ। ਜਿਹੜੇ ਮੰਦਰ ਦੇ ਪੁਜਾਰੀ ਸਨ ਉਹ ਭਾਈ ਭੈਰੋ ਨੂੰ ਪਹਿਚਾਣਦੇ ਸਨ। ਰਾਜਾ ਮੰਦਰ ਦੇ ਪੁਜਾਰੀਆਂ ਨੂੰ ਲੈ ਕੇ ਗੁਰੂ ਜੀ ਦੇ ਕੈਂਪ ਵਿੱਚ ਪਹੁੰਚ ਗਿਆ ਤੇ ਮੰਦਰ ਦੇ ਪੁਜਾਰੀਆਂ ਨੇ ਭਾਈ ਭੈਰੋ ਨੂੰ ਪਛਾਣ ਲਿਆ। ਭਾਈ ਭੈਰੋ ਨੇ ਕਿਹਾ, ਮੈਂ ਸਜ਼ਾ ਪਾਉਣ ਨੂੰ ਤਿਆਰ ਹਾਂ, ਪਰ ਪਹਿਲਾਂ ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੈਨੂੰ ਦੱਸਿਆ ਜਾਵੇ ਕਿ ਮੇਰਾ ਕਸੂਰ ਕੀ ਹੈ। ਤਦ ਪੁਜਾਰੀ ਨੇ ਕਿਹਾ, ਮੂਰਖ, ਤੂੰ ਦੇਵੀ ਦਾ ਨੱਕ ਤੋੜ ਦਿੱਤਾ ਹੈ। ਤਦ ਭਾਈ ਭੈਰੋ ਕਹਿਣ ਲੱਗਾ, ਪਹਿਲਾਂ ਮੈਨੂੰ ਦੇਵੀ ਮਾਤਾ ਜੀ ਪਾਸ ਲੈ ਚੱਲੋ, ਅਸਲ ਗੱਲ ਦਾ ਉੱਥੋਂ ਹੀ ਪਤਾ ਲੱਗ ਸਕੇਗਾ। ਪੁਜਾਰੀ ਤਾਂ ਝੂਠ ਬੋਲਦਾ ਹੈ, ਆਪਦੀ ਜਾਨ ਬਚਾਉਣ ਵਾਸਤੇ ਮੇਰੇ 'ਤੇ ਝੂਠਾ ਇਲਜ਼ਾਮ ਲਾ ਰਿਹਾ ਹੈ। ਰਾਜਾ ਤੇ ਪੁਜਾਰੀ ਉਸ ਨੂੰ ਦੇਵੀ ਮਾਤਾ ਦੇ ਮੰਦਰ ਲੈ ਗਏ। ਕੁਝ ਸਿੱਖ ਵੀ ਅਸਲੀਅਤ ਵੇਖਣ ਵਾਸਤੇ ਉਸਦੇ ਨਾਲ ਮੰਦਰ ਨੂੰ ਚਲੇ ਗਏ, ਜਿੱਥੇ ਪੂਜਨੀਕ ਦੇਵੀ ਨੂੰ ਨੱਕ ਬਗੈਰ ਦੇਖਿਆਂ ਯਾਤਰੂ ਤੇ ਕਈ ਮਾਤਾਵਾਂ ਰੋਣ ਲੱਗੀਆਂ ਹੋਈਆਂ ਸਨ ਅਤੇ ਬੈਣ ਪਾਉਣ ਲੱਗੀਆਂ ਹੋਈਆਂ ਸਨ। ਭਾਈ ਭੈਰੋ ਨੇ ਕਿਹਾ, ਜਿਸ ਦੇਵੀ ਮਾਤਾ ਦਾ ਮੈਂ ਨੱਕ ਤੋੜਿਆ ਹੈ ਉਸ ਤੋਂ ਹੀ ਪੁੱਛ ਲੈਂਦੇ ਹਾਂ ਕਿ ਮੈਂ ਉਸ ਦਾ ਨੱਕ ਤੋੜਿਆ ਹੈ। ਫਿਰ ਉਹ ਦੇਵੀ ਵੱਲ ਹੱਥ ਜੋੜ ਕੇ ਖਲੋ ਗਿਆ ਅਤੇ ਕਹਿਣ ਲੱਗਾ, ਦੇਵੀ ਮਾਤਾ ਜੀ, ਸੱਚ ਦੱਸੋ, ਮੈਂ ਤੁਹਾਡਾ ਨੱਕ ਤੋੜਿਆ ਹੈ? ਬੋਲੋ, ਇੱਕ ਵਾਰ ਸੱਚ ਬੋਲ ਦੇਵੋ, ਨਹੀਂ ਤਾਂ ਇਹ ਪੰਡਤ ਮੈਨੂੰ ਨਿਰਦੋਸ਼ ਨੂੰ ਮਰਵਾ ਦੇਣਗੇ। ਉਸ ਦੀਆਂ ਇਸ ਤਰ੍ਹਾਂ ਦੀਆਂ ਮਿੰਨਤਾਂ ਸੁਣ ਕੇ ਸਾਰੇ ਯਾਤਰੂ ਹੱਸਣ ਲੱਗੇ ਅਤੇ ਕਹਿਣ ਲੱਗੇ, ਕਦੇ ਪੱਥਰ ਵੀ ਬੋਲਦੇ ਹਨ?
ਇਹ ਕੋਈ ਮੂਰਖ ਹੈ। ਫਿਰ ਉਹ ਰਾਜਾ ਨੂੰ ਕਹਿਣ ਲੱਗਾ, ਤੁਸੀਂ ਪੁੱਛ ਲਓ ਕਿ ਮੈਂ ਦੇਵੀ ਮਾਂ ਨੂੰ ਕੋਈ ਨੁਕਸਾਨ ਪਹੁੰਚਾਇਆ ਹੈ? ਭਾਈ ਭੈਰੋਂ ਦੀਆਂ ਗੱਲਾਂ ਸੁਣ ਕੇ ਸਾਰੇ ਲੋਕ ਕਹਿਣ ਲੱਗੇ, ਇਹ ਕੋਈ ਮੂਰਖ ਹੈ, ਇਸ ਨੂੰ ਜਾਣ ਦਿੱਤਾ ਜਾ। ਜਦੋਂ ਸਾਰੇ ਲੋਕ ਭਾਈ ਭੈਰੋਂ ਨੂੰ ਮੂਰਖ ਕਹਿਣ ਲੱਗੇ, ਤਦ ਭਾਈ ਭੈਰੋਂ ਨੇ ਕਿਹਾ, ਮੈਨੂੰ ਇਹ ਤਾਂ ਨਹੀਂ ਪਤਾ ਮੂਰਖ ਕੌਣ ਹੈ, ਪਰ ਇੰਨਾ ਪਤਾ ਹੈ ਜਿਹੜੀ ਦੇਵੀ ਆਪਣਾ ਆਪ ਪ੍ਰਗਟ ਕਰਕੇ ਇਨਸਾਫ ਨਹੀਂ ਲੈ ਸਕਦੀ, ਉਹ ਤੁਹਾਨੂੰ ਕਿਵੇਂ ਬਚਾ ਸਕਦੀ ਹੈ? ਉਹ ਕਿਸੇ ਦਾ ਭਲਾ ਕਿਵੇਂ ਕਰ ਸਕਦੀ ਹੈ? ਸਾਰੇ ਯਾਤਰੂ ਸਮਝ ਗਏ ਕਿ ਭਾਈ ਭੈਰੋ ਮੂਰਖ ਨਹੀਂ, ਬਲਕਿ ਉਹ ਸਾਰੇ ਮੂਰਖ ਹਨ ਜੋ ਉਹਨਾਂ ਦੀ ਅਸਲੀ ਗੱਲ ਨਹੀਂ ਸਮਝ ਸਕੇ। ਰਾਜੇ ਨੇ ਭਾਈ ਭੈਰੋ ਨੂੰ ਛੱਡ ਦਿੱਤਾ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਗੁਰੂ ਦੇ ਸਿੱਖ ਕਿਸ ਅਖਲਾਕ ਦੇ ਮਾਲਕ ਹਨ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿੱਤਾ ਜਾਵੇ।